ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਔਰੰਗਜ਼ੇਬ ਬਾਦਸ਼ਾਹ ਨੂੰ ਇਹ ਪਤਾ ਲੱਗਾ ਕਿ ਸਿੱਖਾਂ ਦੇ ਗੁਰੂ ਤੇਗ ਬਹਾਦਰ ਜੀ ਆਪਣਾ ਬਲੀਦਾਨ ਦੇਣ ਦੇ ਲਈ ਜਾਂ ਮੁਸਲਮਾਨ ਬਣਨ ਦੇ ਲਈ ਸਾਡੇ ਕੋਲ ਆ ਰਹੇ ਹਨ, ਤਾਂ ਉਹ ਬੜਾ ਖੁਸ਼ ਹੋਇਆ। ਉਹ ਸਮਝਦਾ ਸੀ ਕਿ ਉਸ ਦਾ ਚਿਰ ਸੁਪਨਾ ਪੂਰਾ ਹੋਣ ਵਾਲਾ ਹੈ। ਇਹ ਸੁਪਨਾ ਸੀ ਸਾਰੇ ਭਾਰਤ ਵਾਸੀਆਂ ਨੂੰ ਇਸਲਾਮ ਦੇ ਦਾਇਰੇ ਵਿੱਚ ਲਿਆਉਣਾ। ਇਸ ਨੂੰ ਉਸਨੇ ਆਪਣੇ ਜੀਵਨ ਦਾ ਮਨੋਰਥ ਬਣਾਇਆ ਹੋਇਆ ਸੀ ਤੇ ਹੁਣ ਗੱਲ ਇੱਕ ਨਿਰਣੇ ਵਾਲੇ ਮੋੜ 'ਤੇ ਪਹੁੰਚ ਗਈ ਸੀ ਕਿ ਕੇਵਲ ਇੱਕ ਆਦਮੀ ਨੂੰ ਹੀ ਮਨਾਉਣ ਦੀ ਲੋੜ ਸੀ, ਫਿਰ ਸਾਰੇ ਹਿੰਦੂ ਮੁਸਲਮਾਨੀ ਮਤ ਨੂੰ ਧਾਰਨ ਕਰ ਲਵੇਂਗੇ, ਸਾਰੇ ਭਾਰਤ ਵਿੱਚ ਇਸਲਾਮ ਦਾ ਝੰਡਾ ਲਹਿਰਾਉਣ ਲੱਗੇਗਾ। ਤੇ ਇੱਕ ਆਦਮੀ ਕੌਣ ਸੀ? ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ। ਬਾਦਸ਼ਾਹ ਨੇ ਗੁਰੂ ਸਾਹਿਬ ਜੀ ਨੂੰ ਦਿੱਲੀ ਸੱਦ ਭੇਜਿਆ। ਔਰੰਗਜ਼ੇਬ ਦਾ ਖਿਆਲ ਸੀ ਕਿ ਤੇਗ ਬਹਾਦਰ ਇੱਕ ਗਰੀਬੜਾ ਤੇ ਨਿਮਾਣਾ ਜਿਹਾ ਫਕੀਰ ਹੋਵੇਗਾ। ਉਹ ਸ਼ਾਹੀ ਦਰਬਾਰ ਦੇ ਠਾਠ ਅਤੇ ਸ਼ਾਨ ਸ਼ੌਕਤ ਨੂੰ ਵੇਖ ਕੇ ਰੋਹ ਵਿੱਚ ਆ ਜਾਏਗਾ ਅਤੇ ਝੱਟ ਇਸਲਾਮ ਕਬੂਲ ਕਰ ਲਵੇਗਾ। ਉਸ ਦੀ ਵੇਖਾ ਵੇਖੀ ਸਾਰੇ ਹਿੰਦੂ ਮੁਸਲਮਾਨ ਬਣ ਜਾਣਗੇ। ਇਵੇਂ ਉਹ ਇਤਿਹਾਸ ਵਿੱਚ ਇਸਲਾਮ ਦਾ ਸਭ ਤੋਂ ਵੱਡਾ ਪ੍ਰਚਾਰਕ ਬਣ ਜਾਵੇਗਾ ਤੇ ਕਰੋੜਾਂ ਲੋਕਾਂ ਨੂੰ ਇਸਲਾਮ ਵਿੱਚ ਲਿਆਉਣ ਦਾ ਇਹ ਪੁੰਨ ਖੱਟ ਲਵੇਗਾ। ਪਰ ਉਸ ਦਾ ਇਹ ਸੁਪਨਾ ਪੂਰਾ ਨਾ ਹੋ ਸਕਿਆ। ਉੱਧਰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਮਹਾਨ ਨਿਰਣਾ ਲਿਆ ਸੀ, ਉਸ ਨੂੰ ਅਮਲ ਵਿੱਚ ਲਿਆਉਣ ਲਈ ਸਭ ਤੋਂ ਪਹਿਲਾ ਕੰਮ ਉਹਨਾਂ ਨੇ ਇਹ ਕੀਤਾ ਕਿ ਬਾਲ ਗੋਬਿੰਦ ਜੀ ਨੂੰ ਆਪਣੀ ਜਗ੍ਹਾ ਗੁਰਗੱਦੀ ਦੇਣ ਦਾ ਐਲਾਨ ਕਰ ਦਿੱਤਾ ਤੇ ਸੰਗਤਾਂ ਨੂੰ ਆਗਿਆ ਕੀਤੀ ਕਿ ਸਾਡੀ ਗੈਰ ਹਾਜ਼ਰੀ ਵਿੱਚ ਉਹ ਗੋਬਿੰਦ ਜੀ ਨੂੰ ਆਪਣਾ ਗੁਰੂ ਸਮਝਣ ਅਤੇ ਉਹਨਾਂ ਦੀ ਆਗਿਆ ਵਿੱਚ ਚੱਲਣ। ਫਿਰ ਉਹ ਕੁਝ ਸੇਵਕਾਂ ਨੂੰ ਨਾਲ ਲੈ ਕੇ ਦਿੱਲੀ ਵੱਲ ਰਵਾਨਾ ਹੋ ਪਏ। ਗੁਰੂ ਜੀ ਰਸਤੇ ਵਿੱਚ ਵੱਡੇ ਵੱਡੇ ਨਗਰਾਂ ਤੇ ਗਿਰਾਵਾਂ ਵਿੱਚ ਠਹਿਰਦੇ ਅਤੇ ਧਰਮ ਪ੍ਰਚਾਰ ਕਰਦੇ ਗਏ। ਸਾਰੇ ਦੇਸ਼ ਵਿੱਚ ਗੱਲ ਫੈਲ ਗਈ ਕਿ ਗੁਰੂ ਤੇਗ ਬਹਾਦਰ ਜੀ ਬਾਦਸ਼ਾਹ ਔਰੰਗਜ਼ੇਬ ਨੂੰ ਮਿਲਣ ਲਈ ਦਿੱਲੀ ਜਾ ਰਹੇ ਹਨ ਅਤੇ ਇਸ ਮੁਲਾਕਾਤ ਵਿੱਚ ਦੇਸ਼ ਦੇ ਭਵਿੱਖ ਦਾ ਫੈਸਲਾ ਹੋਣ ਵਾਲਾ ਹੈ। ਕਈ ਲੋਕ ਇਸ ਫੈਸਲੇ ਨੂੰ ਜਾਣਨ ਲਈ ਬੜੇ ਉਤਾਵਲੇ ਸਨ ਅਤੇ ਗੁਰੂ ਜੀ ਦੇ ਨਾਲ ਹੀ ਦਿੱਲੀ ਚੱਲ ਪਏ। ਇਸ ਤਰ੍ਹਾਂ ਗੁਰੂ ਜੀ ਨਾਲ ਬਹੁਤ ਸਾਰੀ ਸੰਗਤ ਜੁੜ ਗਈ। ਦਿੱਲੀ ਪਹੁੰਚ ਕੇ ਗੁਰੂ ਸਾਹਿਬ ਜੀ ਨੇ ਨਗਰ ਦੇ ਬਾਹਰ ਇੱਕ ਬਗੀਚੀ ਵਿੱਚ ਜਾ ਉਤਾਰਾ ਕੀਤਾ। ਬਾਦਸ਼ਾਹ ਔਰੰਗਜ਼ੇਬ ਨੂੰ ਸੂਚਨਾ ਮਿਲ ਚੁੱਕੀ ਸੀ। ਉਸਨੇ ਸ਼ਾਹੀ ਫੌਜ ਦੇ ਸਿਪਾਹੀ ਬਗੀਚੀ ਦੇ ਇਰਦ ਗਿਰਦ ਨਿਯੁਕਤ ਕਰ ਦਿੱਤੇ। ਜਾਣੋ ਕਿ ਗੁਰੂ ਜੀ ਨੂੰ ਇੱਕ ਤਰ੍ਹਾਂ ਨਾਲ ਨਜ਼ਰਬੰਦ ਕਰ ਦਿੱਤਾ ਗਿਆ। ਫਿਰ ਉਸਨੇ ਕੁਝ ਕਾਜ਼ੀ, ਮੌਲਵੀ ਤੇ ਇਸਲਾਮ ਧਰਮ ਦੇ ਵਿਦਵਾਨ ਗੁਰੂ ਜੀ ਪਾਸ ਭੇਜੇ ਤਾਂ ਜੋ ਉਹ ਗੁਰੂ ਸਾਹਿਬ ਨੂੰ ਮੁਸਲਮਾਨ ਬਣਨ ਦੀ ਪ੍ਰੇਰਣਾ ਦੇਣ। ਗੁਰੂ ਸਾਹਿਬ ਦੀ ਉਹਨਾਂ ਵਿਦਵਾਨਾਂ ਦੇ ਨਾਲ ਕਈ ਦਿਨਾਂ ਤੱਕ ਗੱਲਬਾਤ ਚੱਲਦੀ ਰਹੀ। ਗੁਰੂ ਜੀ ਨੇ ਉਹਨਾਂ ਨੂੰ ਦੱਸਿਆ ਕਿ ਬ੍ਰਹਮੰਡ ਦਾ ਰੱਬ ਇੱਕ ਹੈ, ਕੇਵਲ ਵੱਖ-ਵੱਖ ਧਰਮਾਂ ਵਾਲਿਆਂ ਨੇ ਉਸ ਦੇ ਨਾਂ ਵੱਖ-ਵੱਖ ਰੱਖ ਲਏ ਹਨ। ਸਾਰੇ ਧਰਮਾਂ ਦੀ ਮੰਜ਼ਿਲ ਵੀ ਇੱਕ ਹੈ ਤੇ ਸਿੱਖਿਆ ਵੀ ਇੱਕ ਹੈ, ਕੇਵਲ ਪੂਜਾ ਜਾਂ ਇਬਾਦਤ ਦੇ ਢੰਗ ਵੱਖਰੇ-ਵੱਖਰੇ ਹਨ। ਜਦੋਂ ਖੁਦਾ ਇੱਕ ਹੈ, ਜੋਤ ਇੱਕ ਹੈ, ਤਾਂ ਫਿਰ ਇੱਕ ਧਰਮ ਵਾਲੇ ਨੂੰ ਦੂਜੇ ਧਰਮ ਧਾਰਨ ਕਰਨ ਲਈ ਕਿਉਂ ਮਜਬੂਰ ਕੀਤਾ ਜਾਂਦਾ ਹੈ? ਉਹਨਾਂ ਨੇ ਇਹ ਵੀ ਕਿਹਾ, ਜੇਕਰ ਕੋਈ ਪ੍ਰੇਰਣਾ ਜਾਂ ਪਿਆਰ ਦੇ ਨਾਲ ਆਪਣਾ ਕੋਈ ਧਰਮ ਬਦਲਣਾ ਚਾਹੁੰਦਾ ਹੈ ਤਾਂ ਇਹਦੇ ਵਿੱਚ ਕੋਈ ਬੁਰਾਈ ਨਹੀਂ, ਪਰ ਕਿਸੇ ਦਾ ਜ਼ਬਰਦਸਤੀ ਧਰਮ ਬਦਲਣਾ ਵੱਡਾ ਪਾਪ ਹੈ।
ਖੁਦਾ ਇਸ ਪਾਪ 'ਤੇ ਕभी ਵੀ ਖੁਸ਼ ਨਹੀਂ ਹੋ ਸਕਦਾ। ਤੁਸੀਂ ਬਾਦਸ਼ਾਹ ਨੂੰ ਸਮਝਾਓ ਕਿ ਉਹ ਅਜਿਹਾ ਕਰਨਾ ਛੱਡ ਦੇਵੇ। ਮੁਸਲਮਾਨ ਕਾਜ਼ੀਆਂ ਤੇ ਮੌਲਵੀਆਂ ਕੋਲੋਂ ਗੁਰੂ ਸਾਹਿਬ ਜੀ ਦੇ ਬਚਨਾਂ ਦਾ ਕੋਈ ਜਵਾਬ ਨਾ ਦਿੱਤਾ ਗਿਆ, ਪਰ ਉਹ ਗੁਰੂ ਸਾਹਿਬ ਦੀਆਂ ਦਲੀਲਾਂ ਦੀ ਸੱਚਾਈ ਨੂੰ ਮੰਨਣ ਦੀ ਥਾਂ ਸਗੋਂ ਚਿੜ ਗਏ ਤੇ ਬਾਦਸ਼ਾਹ ਦੇ ਜਾ ਕੇ ਕੰਨ ਭਰੇ ਕਿ ਤੇਗ ਬਹਾਦਰ ਬੜਾ ਅੜੀਅਲ ਹੈ, ਉਹ ਮੁਸਲਮਾਨ ਬਣਨ ਲਈ ਤਿਆਰ ਨਹੀਂ, ਸਗੋਂ ਉਹ ਇਸਲਾਮ ਨੂੰ ਦੂਸਰੇ ਧਰਮਾਂ ਦੇ ਬਰਾਬਰ ਆਖਦਾ ਹੈ। ਇਹ ਇਸਲਾਮ ਦੀ ਤੋਹੀਨ ਹੈ, ਭਾਵ ਕਿ ਅਪਮਾਨ ਹੈ, ਤੇ ਇਸ ਗੁਸਤਾਖੀ ਦੇ ਲਈ ਤੇਗ ਬਹਾਦਰ ਨੂੰ ਮੌਤ ਦੀ ਸਜ਼ਾ ਦੇਣੀ ਚਾਹੀਦੀ ਹੈ। ਇਹ ਸੁਣ ਕੇ ਔਰੰਗਜ਼ੇਬ ਵੀ ਲੋਹਾ ਲਾਖਾ ਹੋ ਗਿਆ। ਉਸ ਦੇ ਇਤਿਹਾਸ ਵਿੱਚ ਇਸਲਾਮ ਦਾ ਸਭ ਤੋਂ ਵੱਡਾ ਪ੍ਰਚਾਰਕ ਬਣਨ ਦੇ ਸੁਪਨੇ ਟੁੱਟ ਗਏ। ਉਸ ਨੇ ਗੁਰੂ ਜੀ ਨੂੰ ਸੁਨੇਹਾ ਭੇਜਿਆ ਕਿ ਜੇ ਤੁਹਾਡੇ ਅੰਦਰ ਕੋਈ ਰੂਹਾਨੀ ਤਾਕਤ ਹੈ ਤਾਂ ਸਾਨੂੰ ਕੋਈ ਕਰਾਮਾਤ ਕਰਕੇ ਵਿਖਾਓ, ਨਹੀਂ ਤਾਂ ਤੁਹਾਨੂੰ ਇੱਕ ਦੰਭੀ ਤੇ ਪਖੰਡੀ ਸਾਧੂ ਸਮਝ ਕੇ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਗੁਰੂ ਸਾਹਿਬ ਨੇ ਬਾਦਸ਼ਾਹ ਨੂੰ ਉੱਤਰ ਦੇ ਕੇ ਘੱਲਿਆ ਕਿ ਸਾਡੇ ਅੰਦਰ ਕਰਾਮਾਤਾਂ ਦੀ ਸ਼ਕਤੀ ਜ਼ਰੂਰ ਹੈ, ਪਰ ਅਸੀਂ ਜਿਉਂਦੇ ਜੀ ਕੋਈ ਕਰਾਮਾਤ ਨਹੀਂ ਕਰਕੇ ਵਿਖਾਉਣੀ। ਜੇਕਰ ਤੂੰ ਕਰਾਮਾਤ ਤੇ ਚਮਤਕਾਰ ਵੇਖਣਾ ਚਾਹੁੰਦਾ ਹੈ ਤਾਂ ਸਾਨੂੰ ਸ਼ਹੀਦ ਕਰ ਦੇ, ਫਿਰ ਤੁਸੀਂ ਆਪ ਹੀ ਕਰਾਮਾਤ ਵੇਖ ਲਵੋਗੇ। ਗੁਰੂ ਸਾਹਿਬ ਜੀ ਨੇ ਜਾਣ ਲਿਆ ਕਿ ਔਰੰਗਜ਼ੇਬ ਵਰਗਾ ਨਿਰਦਈ ਤੇ ਤਅੱਸਬੀ ਬਾਦਸ਼ਾਹ ਕਿਸੇ ਦਲੀਲ ਨੂੰ ਨਹੀਂ ਮੰਨਣ ਲੱਗਾ। ਉਹਨਾਂ ਨੇ ਆਪਣਾ ਅੰਤ ਸਮਾਂ ਨੇੜੇ ਆਇਆ ਵੇਖ ਕੇ ਨਜ਼ਰਬੰਦੀ ਵਿੱਚੋਂ ਹੀ ਇੱਕ ਸਿੱਖ ਨੂੰ 5 ਪੈਸੇ ਤੇ ਨਾਰੀਅਲ ਦੇ ਕੇ ਅਨੰਦਪੁਰ ਭੇਜ ਦਿੱਤਾ, ਤਾਂ ਜੋ ਸਾਹਿਬਜ਼ਾਦੇ ਨੂੰ ਗੁਰਗੱਦੀ ਦਾ ਤਿਲਕ ਦੇ ਦਿੱਤਾ ਜਾਵੇ। ਸਿੱਖਾਂ ਨੇ ਅਨੰਦਪੁਰ ਪਹੁੰਚ ਕੇ ਸਾਰੀ ਸੰਗਤ ਦੇ ਸਾਹਮਣੇ ਗੁਰੂ ਜੀ ਦੀ ਆਗਿਆ ਕਹਿ ਸੁਣਾਈ ਅਤੇ 5 ਪੈਸੇ ਤੇ ਨਾਰੀਅਲ ਗੋਬਿੰਦ ਜੀ ਦੇ ਸਾਹਮਣੇ ਰੱਖ ਕੇ ਮੱਥਾ ਟੇਕਿਆ। ਉਪਰੰਤ ਸਾਰੀ ਸੰਗਤ ਨੇ ਬਾਲ ਗੁਰੂ ਜੀ ਦੇ ਅੱਗੇ ਸਿਰ ਝੁਕਾ ਕੇ ਮੱਥਾ ਟੇਕਿਆ। ਇਸ ਤੋਂ ਬਾਅਦ ਸੁਨੇਹਾ ਲੈ ਕੇ ਆਏ ਸਿੱਖ ਨੇ ਖੜ੍ਹੇ ਹੋ ਕੇ ਦਿੱਲੀ ਵਿੱਚ ਹੋਈਆਂ ਘਟਨਾਵਾਂ ਦੀ ਸਾਰੀ ਗੱਲਬਾਤ ਸੰਗਤਾਂ ਨੂੰ ਦੱਸੀ ਅਤੇ ਦੱਸਿਆ ਕਿ ਗੁਰੂ ਸਾਹਿਬ ਜੀ ਉਹਨਾਂ ਦੀ ਕਿਸੇ ਸ਼ਰ੍ਹਾ ਨੂੰ ਮੰਨਣ ਲਈ ਜਾਂ ਕਰਾਮਾਤ ਵਿਖਾਉਣ ਲਈ ਤਿਆਰ ਨਹੀਂ ਹੋਏ। ਉਹ ਬੜੇ ਧੀਰਜ ਨਾਲ ਆਨੰਦ ਪਸੰਦ ਰਹਿੰਦੇ ਹਨ। ਉਹਨਾਂ ਨੂੰ ਕੈਦ ਦੀ ਜਾਂ ਨਜ਼ਰਬੰਦੀ ਦੀ ਕੋਈ ਪਰਵਾਹ ਨਹੀਂ ਹੈ। ਦਿਨ ਢਲਣ ਦੇ ਕਰੀਬ ਅਚਾਨਕ ਇੱਕ ਸਿੱਖ ਦਿੱਲੀ ਤੋਂ ਖਬਰ ਲੈ ਕੇ ਆਇਆ ਕਿ ਗੁਰੂ ਸਾਹਿਬ ਜੀ ਨੂੰ ਦਿੱਲੀ ਵਿਖੇ ਸ਼ਹੀਦ ਕਰ ਦਿੱਤਾ ਹੈ ਅਤੇ ਇੱਕ ਸਿੱਖ ਉਹਨਾਂ ਦਾ ਸੀਰ ਲੈ ਕੇ ਜਲਦੀ ਹੀ ਅਨੰਦਪੁਰ ਸਾਹਿਬ ਪਹੁੰਚ ਰਿਹਾ ਹੈ। ਜਦੋਂ ਇਸ ਖਬਰ ਦਾ ਪਤਾ ਲੱਗਾ ਕਿ ਗੁਰੂ ਸਾਹਿਬ ਜੀ ਦਾ ਸਿਰ ਧੜ ਨਾਲੋਂ ਅਲੱਗ ਕਰ ਦਿੱਤਾ ਹੈ, ਤਾਂ ਸਾਰੇ ਹੀ ਨਗਰ ਵਿੱਚ ਹਾਹਾਕਾਰ ਮਚ ਗਈ। ਉੱਚੀ ਉੱਚੀ ਰੋਦਨ ਦੀਆਂ ਆਵਾਜ਼ਾਂ ਆਉਣ ਲੱਗੀਆਂ।
ਅਤੇ ਗੁਰੂ ਸਾਹਿਬ ਜੀ ਨੇ ਇਹ ਆਵਾਜ਼ਾਂ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ, ਤੁਸੀਂ ਸਤਿਗੁਰੂ ਜੀ ਵਾਸਤੇ ਰੋਦਨ ਨਾ ਕਰੋ, ਸਾਰੇ ਮਿਲ ਕੇ ਬਾਣੀ ਦਾ ਉਚਾਰਨ ਕਰੋ, ਅਕਾਲ ਪੁਰਖ ਦੇ ਭਾਣੇ ਵਿੱਚ ਰਹੋ। ਮਹਾਂਪੁਰਸ਼ ਪਰ ਉਪਕਾਰ ਦੇ ਹਿੱਤ ਮਨੁੱਖੀ ਜਨਮ ਧਾਰਦੇ ਹਨ ਤੇ ਆਪਣਾ ਕਾਰਜ ਪੂਰਾ ਕਰਕੇ ਚਲੇ ਜਾਂਦੇ ਹਨ। ਉਹ ਆਪਣੀ ਇੱਛਾ ਨਾਲ ਹੀ ਸੰਸਾਰ ਵਿੱਚ ਆਉਂਦੇ ਹਨ ਤੇ ਇੱਛਾ ਨਾਲ ਹੀ ਪਰਲੋਕ ਗਮਨ ਕਰ ਜਾਂਦੇ ਹਨ। ਇਸ ਵਾਸਤੇ ਰੋਦਨ ਕਰਨਾ ਯੋਗ ਨਹੀਂ ਹੈ। ਤੁਸੀਂ ਸਿਮਰਨ ਕਰੋ ਅਤੇ ਜਨਮ ਸੁਧਾਰੋ। ਇਹ ਸੁਣ ਕੇ ਸਾਰੇ ਸ਼ਾਂਤ ਹੋ ਗਏ ਅਤੇ ਗੁਰਬਾਣੀ ਦਾ ਉਚਾਰਨ ਕਰਨ ਲੱਗੇ। ਗੁਰੂ ਗੋਬਿੰਦ ਸਿੰਘ ਜੀ ਨੇ ਦੋ ਘੋੜਸਵਾਰ ਸਿੱਖਾਂ ਨੂੰ ਕੀਰਤਪੁਰ ਵੱਲ ਭੇਜਿਆ ਕਿ ਜਿਹੜਾ ਸਿੱਖ ਗੁਰੂ ਤੇਗ ਬਹਾਦਰ ਜੀ ਦਾ ਸੀਸ ਲੈ ਕੇ ਆ ਰਿਹਾ ਹੈ, ਉਸ ਨੂੰ ਰਸਤੇ ਵਿੱਚ ਮਿਲੋ ਅਤੇ ਸਾਰੀ ਖਬਰ ਪਤਾ ਮਾਲੂਮ ਕਰੋ। ਹੁਕਮ ਅਨੁਸਾਰ ਦੋਵੇਂ ਸਵਾਰ ਬੜੀ ਤੇਜ਼ੀ ਦੇ ਨਾਲ ਕੀਰਤਪੁਰ ਵੱਲ ਚੱਲ ਪਏ ਅਤੇ ਉਹ ਸਿੱਖ ਨੂੰ ਜਾ ਮਿਲੇ, ਜੋ ਕਿ ਗੁਰੂ ਸਾਹਿਬ ਜੀ ਦੇ ਪਵਿੱਤਰ ਸੀਸ ਨੂੰ ਸਵੱਛ ਚਾਦਰੇ ਵਿੱਚ ਲਪੇਟ ਕੇ ਆਪਣੇ ਸਿਰ 'ਤੇ ਚੁੱਕੀ ਆ ਰਿਹਾ ਹੈ। ਉਹਨਾਂ ਨੇ ਉਸ ਪਾਸੋਂ ਸਾਰੀ ਘਟਨਾ ਦਾ ਵੇਰਵਾ ਮਾਲੂਮ ਕੀਤਾ ਅਤੇ ਉਸ ਨੂੰ ਕਿਹਾ, ਤੂੰ ਸੀਸ ਲੈ ਕੇ ਕੀਰਤਪੁਰ ਪਹੁੰਚ ਜਾਵੀਂ, ਅਸੀਂ ਮਾਤਾ ਜੀ ਅਤੇ ਦਸ਼ਮੇਸ਼ ਜੀ ਤੋਂ ਪੁੱਛ ਕੇ ਆਉਂਦੇ ਹਾਂ, ਜਿਵੇਂ ਉਹਨਾਂ ਦਾ ਹੁਕਮ ਹੋਵੇਗਾ ਉਸੇ ਤਰ੍ਹਾਂ ਹੀ ਕੀਤਾ ਜਾਵੇਗਾ। ਦਿੱਲੀ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਸ਼ਹੀਦੀ ਅਤੇ ਪਵਿੱਤਰ ਸੀਸ ਲਿਆਉਣ ਦੀ ਘਟਨਾ ਕਿਵੇਂ ਹੋਈ? ਉਸ ਸਿੱਖ ਨੇ ਇਹ ਸਾਰੀ ਵਾਰਤਾ ਸੁਣਾਈ। ਜਦੋਂ ਔਰੰਗਜ਼ੇਬ ਨੇ ਵੇਖਿਆ ਕਿ ਸਾਹਿਬ ਜੀ ਇਸਲਾਮ ਕਬੂਲ ਨਹੀਂ ਕਰ ਰਹੇ, ਤਾਂ ਉਸਨੇ ਕ੍ਰੋਧ ਵਿੱਚ ਆ ਕੇ ਆਦਮ ਜਲਾਲ ਨੂੰ ਹੁਕਮ ਦਿੱਤਾ ਕਿ ਸਾਹਿਬ ਜੀ ਨੂੰ ਸ਼ਹੀਦ ਕਰ ਦੇਵੇ। ਉਸ ਵੇਲੇ ਸਾਹਿਬ ਜੀ ਕੋਲ ਬੜੀ ਭੀੜ ਜੁੜੀ ਹੋਈ ਸੀ। ਹਿੰਦੂ ਮੁਸਲਮਾਨ ਸਾਰੇ ਲੋਕ ਬਾਦਸ਼ਾਹ ਦੇ ਹੁਕਮ ਤੋਂ ਦੁਖੀ ਸਨ। ਭਾਈ ਜੈਤਾ ਤੇ ਉਹਨਾਂ ਦਾ ਸਾਥੀ ਭਾਈ ਊਦਾ, ਉਹ ਵੀ ਮੁਸਲਮਾਨੀ ਵੇਸ ਵਿੱਚ ਭੀੜ ਵਿੱਚ ਹੀ ਖੜ੍ਹੇ ਸਨ। ਉਹਨਾਂ ਦਾ ਦ੍ਰਿੜ ਇਰਾਦਾ ਸੀ ਕਿ ਸਾਹਿਬ ਜੀ ਦੇ ਸੀਸ ਨੂੰ ਧਰਤੀ 'ਤੇ ਨਹੀਂ ਡਿੱਗਣ ਦੇਣਾ, ਜਿਵੇਂ ਵੀ ਹੋਵੇ ਸੀਸ ਲੈ ਕੇ ਜਾਣਾ ਹੈ। ਜਦੋਂ ਜਲਾਦ ਨੇ ਤਲਵਾਰ ਚਲਾਈ, ਉਸੇ ਸਮੇਂ ਆਕਾਸ਼ ਧੁੰਦਲਾ ਹੋ ਗਿਆ। ਅਚਾਨਕ ਜ਼ੋਰ ਨਾਲ ਹਨੇਰੀ ਵਗ ਪਈ ਅਤੇ ਚਾਰੇ ਪਾਸੇ ਡੂੰਘਾ ਅੰਧਕਾਰ ਛਾ ਗਿਆ, ਜਿਵੇਂ ਕਿ ਧਰਤੀ 'ਤੇ ਭੂਚਾਲ ਆ ਗਿਆ ਹੋਵੇ। ਸਾਰੇ ਲੋਕ ਤੇ ਬਾਦਸ਼ਾਹ ਦੇ ਸਿਪਾਹੀ ਭੈਭੀਤ ਹੋ ਗਏ, ਹਫੜਾ ਦਫੜੀ ਮਚ ਗਈ। ਇਸ ਤੋਂ ਲਾਭ ਉਠਾ ਕੇ ਭਾਈ ਜੈਤਾ ਨੇ ਸਾਹਿਬ ਜੀ ਦਾ ਸੀਸ ਚੁੱਕਿਆ ਤੇ ਚਾਦਰ ਵਿੱਚ ਲਪੇਟ ਲਿਆ। ਕਾਹਲੀ ਨਾਲ ਭੀੜ ਵਿੱਚੋਂ ਨਿਕਲ ਗਿਆ। ਭਾਈ ਊਦਾ ਉੱਥੇ ਹੀ ਠਹਿਰ ਗਿਆ ਕਿ ਜੇ ਕੋਈ ਮੌਕਾ ਲੱਗੇ ਤਾਂ ਧੜ ਨੂੰ ਵੀ ਲੈ ਚੱਲੀਏ। ਜਦੋਂ ਇਹ ਸਾਰੀ ਵਾਰਤਾ ਉਸ ਸਿੱਖ ਨੇ ਦਸ਼ਮੇਸ਼ ਜੀ ਨੂੰ ਸੁਣਾਈ, ਤਾਂ ਦਸ਼ਮੇਸ਼ ਜੀ ਨੇ ਭਾਈ ਜੈਤੇ ਦੀ ਬੜੀ ਪ੍ਰਸ਼ੰਸਾ ਕੀਤੀ। ਸਾਰੀਆਂ ਸੰਗਤਾਂ ਵੀ ਭਾਈ ਜੈਤਾ, ਭਾਈ ਜੈਤਾ, ਧੰਨ ਭਾਈ ਜੈਤਾ ਕਹਿਣ ਲੱਗੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਮਾਤਾ ਜੀ ਤੇ ਮਾਮਾ ਕਿਰਪਾਲ ਜੀ ਨੂੰ ਪੁੱਛਿਆ ਕਿ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਕਿੱਥੇ ਕੀਤਾ ਜਾਵੇ। ਕਈ ਮਸੰਦਾਂ ਦਾ ਵਿਚਾਰ ਸੀ ਕਿ ਜਦ ਤੋਂ ਗੁਰੂ ਹਰਗੋਬਿੰਦ ਜੀ ਦੀ ਪਵਿੱਤਰ ਦੇਹ ਦਾ ਸੰਸਕਾਰ ਕੀਰਤਪੁਰ ਵਿੱਚ ਹੋਇਆ ਹੈ, ਤਾਂ ਹਰ ਰਾਏ ਸਾਹਿਬ ਜੀ ਦਾ, ਸੂਰਜਮੱਲ ਜੀ ਦਾ ਸੰਸਕਾਰ ਵੀ ਕੀਰਤਪੁਰ ਵਿੱਚ ਹੀ ਹੋਇਆ ਹੈ, ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਵੀ ਉੱਥੇ ਹੀ ਕੀਤਾ ਜਾਵੇ। ਪਰ ਮਾਤਾ ਜੀ ਨੇ ਕਿਹਾ ਕਿ ਸਾਹਿਬ ਜੀ ਨੇ ਅਨੰਦਪੁਰ ਨਗਰ ਆਪ ਵਸਾਇਆ ਹੈ, ਉਹਨਾਂ ਦਾ ਇਸ ਨਾਲ ਪਿਆਰ ਰਿਹਾ ਹੈ ਤੇ ਉਹਨਾਂ ਦਾ ਇਹ ਨਿਵਾਸ ਸਥਾਨ ਵੀ ਹੈ, ਇਸ ਲਈ ਸੀਸ ਨੂੰ ਉੱਥੇ ਹੀ ਲਿਆ ਕੇ ਸੰਸਕਾਰ ਕਰੋ। ਵੱਡੇ ਮਾਤਾ ਜੀ ਨਾਨਕੀ ਜੀ ਦੀ ਵੀ ਇਹੀ ਇੱਛਾ ਸੀ ਕਿ ਸਾਹਿਬ ਜੀ ਦੇ ਸੀਸ ਦਾ ਸੰਸਕਾਰ ਅਨੰਦਪੁਰ ਵਿੱਚ ਹੀ ਕੀਤਾ ਜਾਵੇ। ਸੋ ਮਾਤਾ ਜੀਆਂ ਦੀਆਂ ਇੱਛਾ ਨੂੰ ਮੁੱਖ ਰੱਖ ਕੇ ਸੀਸ ਲਿਆਉਣ ਲਈ ਇੱਕ ਸੁੰਦਰ ਵਿਮਾਨ ਤਿਆਰ ਕਰਵਾਇਆ ਗਿਆ ਤੇ ਸਾਰੀਆਂ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਹੋਈਆਂ ਕੀਰਤਪੁਰ ਪਹੁੰਚੀਆਂ। ਸਭਨਾਂ ਨੇ ਗੁਰੂ ਸਾਹਿਬ ਜੀ ਦੇ ਸੀਸ ਨੂੰ ਨਮਸਕਾਰਾਂ ਕੀਤੀਆਂ ਤੇ ਵਿਮਾਨ ਵਿੱਚ ਰੱਖ ਕੇ ਵਾਪਸ ਅਨੰਦਪੁਰ ਵੱਲ ਚੱਲ ਪਈਆਂ। ਸਾਰੇ ਰਸਤੇ ਵਿੱਚ ਸੀਸ ਉੱਪਰ ਫੁੱਲਾਂ ਦੀ ਵਰਖਾ ਹੁੰਦੀ ਰਹੀ। ਅਨੰਦਪੁਰ ਵਿਖੇ ਚੰਦਨ ਦੀ ਚਿਖਾ ਤਿਆਰ ਕੀਤੀ ਗਈ। ਸੰਗਤਾਂ ਨੂੰ ਸੀਸ ਦੇ ਅੰਤਿਮ ਦਰਸ਼ਨ ਕਰਵਾ ਕੇ ਉਸ ਨੂੰ ਚਿਖਾ ਉੱਪਰ ਰੱਖਿਆ ਗਿਆ ਤੇ ਮਰਯਾਦਾ ਅਨੁਸਾਰ ਸੰਸਕਾਰ ਕੀਤਾ ਗਿਆ। ਸੰਸਕਾਰ ਤੋਂ ਬਾਅਦ ਸਮੂਹ ਸੰਗਤਾਂ ਨੇ ਦਰਿਆ ਸਤਲੁਜ ਵਿੱਚ ਜਾ ਕੇ ਇਸ਼ਨਾਨ ਕੀਤਾ ਅਤੇ ਉਪਰੰਤ ਕੀਰਤਨ ਸੋਹਿਲੇ ਦਾ ਪਾਠ ਕਰਕੇ ਅਰਦਾਸਾਂ ਸਿਰਜਿਆ ਤੇ ਕੜਾਹ ਪ੍ਰਸ਼ਾਦ ਵਰਤਾਇਆ। ਸਾਖੀ ਸੰਪੂਰਨ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।